ਦਸੂਹਾ 'ਚ ਦੇਰ ਰਾਤ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿੱਥੇ ਇੱਕ ਕਾਰ ਦੀ ਟਰੱਕ ਦੇ ਨਾਲ ਜ਼ਬਰਦਸਤ ਟੱਕਰ ਹੋਈ। ਇਸ ਹਾਦਸੇ ਦੇ ਵਿੱਚ ਕਾਰ ਸਵਾਰ 5 ਨੌਜਵਾਨਾਂ ਦੀ ਮੌਤ ਹੋ ਗਈ ਹੈ। ਪਰ ਇਹ ਤਸਵੀਰਾਂ ਹਾਦਸੇ ਤੋਂ ਠੀਕ ਪਹਿਲਾਂ ਦੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਕਾਰ ਦੀ ਤੇਜ਼ ਰਫ਼ਤਾਰ ਸਾਫ਼ ਨੋਟਿਸ ਹੋ ਰਹੀ ਹੈ ਤੇ ਕਾਰ 'ਚ ਸਵਾਰ ਨੌਜਵਾਨ ਮਸਤੀ ਕਰਦੇ ਦਿਖ ਰਹੇ ਨੇ। ਪਰ ਦੇਖਦੇ ਹੀ ਦੇਖਦੇ ਇਹ ਖੁਸ਼ੀਆਂ ਗਮ 'ਚ ਬਦਲ ਜਾਂਦੀਆਂ ਨੇ, ਕਿਉਂਕਿ ਇਸ ਤੇਜ਼ ਰਫ਼ਤਾਰ ਕਾਰ ਦੀ ਟਰੱਕ ਦੇ ਨਾਲ ਟੱਕਰ ਹੁੰਦੀ ਹੈ। ਮੌਕੇ ਤੇ ਹੀ 4 ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਇੱਕ ਨੌਜਵਾਨ ਜੋ ਗੰਭੀਰ ਰੂਪ 'ਚ ਜ਼ਖਮੀ ਹੁੰਦਾ ਹੈ, ਉਸ ਨੂੰ ਸਥਾਨਕ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਉਸ ਦੀ ਅਗਲੇ ਦਿਨ ਮੌਤ ਹੋ ਜਾਂਦੀ ਹੈ।
ਹਾਂਜੀ, ਕੱਲ੍ਹ ਲੇਟ ਨਾਈਟ ਇੱਕ ਲਮੀਨ ਪਿੰਡ ਨੀਅਰ ਉੱਚੀ ਬਸੀ ਦੇ ਕਾਰ ਅਤੇ ਇੱਕ ਟਰੱਕ ਦੇ ਦਰਮਿਆਨ accident ਹੋਇਆ ਸੀ, ਜਿਹਦੇ ਵਿੱਚ ਕਾਰ ਦੇ ਵਿੱਚ ਪੰਜ ਨੌਜਵਾਨ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਮੌਕੇ 'ਤੇ ਚਾਰ ਨੌਜਵਾਨਾਂ ਦੀ ਮੌਤ ਹੋ ਗਈ ਸੀ ਅਤੇ ਪੰਜਵਾਂ ਜਿਹੜਾ ਨੌਜਵਾਨ ਸੀ ਉਹਨੂੰ ਮੁਕੇਰੀਆਂ ਸਿਵਲ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਸੀ ਅਤੇ ਅੱਜ ਉਹਦੀ ਵੀ ਡੈਥ ਹੋ ਗਈ ਹੈਗੀ ਹੈ। ਅਤੇ ਅਸੀਂ 304 ਮੁਕੱਦਮਾ ਦਰਜ ਕਰ ਲਿਆ ਸੀ ਅਤੇ ਉਹਨਾਂ ਦੀ ਹੁਣ ਅਸੀਂ ਪੋਸਟਮਾਰਟਮ ਕਰਵਾ ਕੇ ਜਿਹੜੀਆਂ ਪੰਜੇ ਬੋਡੀਆਂ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਨੇ।